ਬੇਦੀ ਸਾਹਿਬ, ਜਿਹੜਾ ਸਾਰੀਆਂ ਪਾਰਟੀਆਂ ਤੋਂ ਉੱਚੇ ਉੱਠ ਕੇ ਜਿਹੜਾ ਸਾਰੇ ਸ਼ਹਿਰ ਨਿਵਾਸੀਆਂ ਨੇ ਜਿਹੜਾ ਇਹ ਅੱਡਾ ਆਬਾਦ ਕਰਾਉਣ ਵਿੱਚ ਸਹਿਯੋਗ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਬੜੀ ਚੰਗੀ ਗੱਲ ਆ, ਸਾਰਿਆਂ ਨੇ ਪਾਰਟੀ ਬਾਜ਼ੀ ਤਾਂਹ ਉੱਠ ਕੇ ਇਹ ਬੱਸ ਅੱਡੇ ਚਲਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਦਿੱਤਾ ਉਹਨਾਂ ਨੇ, ਤੇ ਧੰਨਵਾਦੀ ਉਹਨਾਂ ਦੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਕਿ ਬੱਸ ਅੱਡੇ ਨੂੰ ਜਿਹੜਾ
ਕਹਾਂਗੇ, ਜਿਹੜਾ ਬੱਸ ਸਟੈਂਡ ਦੇ ਕੰਮ ਰਹਿ ਗਏ ਥੋੜ੍ਹੇ ਬਹੁਤੇ, ਉਹ ਵੀ ਬਹੁਤ ਜਲਦੀ ਦੀਵਾਲੀ ਤੱਕ ਨਾ ਇੱਥੇ ਜਗਮਗ ਤੁਹਾਨੂੰ ਨਜ਼ਰ ਆਏਗੀ। ਸਾਡੇ ਜਿੰਨੇ ਕਮੇਟੀ ਮੈਂਬਰ ਨੇ, ਸ਼ਹਿਰ ਦੇ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ ਤੇ ਚੱਲ ਜਾਣਾ। ਆਹ ਜਿਵੇਂ ਸਾਡੇ ਬਾਉਂਡਰੀ ਵਾਲ ਜਿਹੜੀ ਹੈਗੀ ਹੈ ਨਾ, ਠੀਕ ਹੈ, ਜਿਵੇਂ ਸਰਦਾਰ ਕਿੱਕਰ ਸਿੰਘ ਪ੍ਰਧਾਨ ਜੀ ਨੇ ਕਿਹਾ, ਨਗਰ ਕੌਂਸਲ ਦੇ ਮੀਤ ਪ੍ਰਧਾਨ ਨੇ ਸਰਦਾਰ ਬਾਜ ਸਿੰਘ ਜੀ, ਸਾਡੇ ਮੈਂਬਰ ਸਾਹਿਬਾਨ ਨੇ, ਹੋਰ ਵੀ ਐਮਸੀ ਸਾਹਿਬ ਨਾਲ ਨੇ, ਨੰਬਰਦਾਰ ਜੀ ਨੇ, ਸਾਬਕਾ ਆਪਣਾ ਐਮਸੀ ਸਰਦਾਰ ਖੜੇ, ਵਰਿਆਮ ਸਿੰਘ ਜੀ ਖੜੇ ਨੇ, ਭੁੱਲਰ ਸਾਹਿਬ ਖੜੇ ਨੇ। ਤੇ ਮੇਰੀ ਬੇਨਤੀ ਹੈ, ਅਸੀਂ ਤਕੜੇ ਹੋ ਕੇ ਹੰਭਲਾ ਮਾਰਨਾ। ਅਸੀਂ ਬੇਨਤੀ ਕਰਾਂਗੇ ਧੁੰਨ ਸਾਹਿਬ ਨੂੰ, ਸਾਡੇ ਬਹੁਤ ਸਤਿਕਾਰਯੋਗ ਨੇ ਐਮਐਲਏ ਸਾਹਿਬ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਵੱਧ ਤੋਂ ਵੱਧ ਜਿਹੜਾ ਇੱਥੇ ਫੰਡ ਦਿੱਤਾ ਜਾਵੇ, ਜੋ ਬਾਉਂਡਰੀ ਵਾਲ ਕਰਾ ਦਿੱਤਾ ਜਾਵੇ। ਇਹ ਸਾਰਾ ਸਿਹਰਾ ਜਿਹੜਾ ਜਾਂਦਾ ਪਿਆ ਹੈ, ਇਹ ਸਾਰਾ ਸਿਹਰਾ ਸ਼ਹਿਰ ਨਿਵਾਸੀਆਂ ਨੂੰ ਆ। ਇਹ ਨਹੀਂ ਅਸੀਂ ਅੱਗੇ ਲੱਗੇ ਆ, ਅਸੀਂ ਤਾਂ ਸੇਵਾਦਾਰ ਹਾਂ, ਚੌਂਕੀਦਾਰ ਬਣ ਕੇ ਸ਼ਹਿਰ ਦੇ ਕੰਮ ਕਰਾਂਗੇ। ਜਿਹੜੇ ਕੰਮ ਅਧੂਰੇ ਪਏ ਨਾ ਬਾਕੀ ਵੀ, ਅਸੀਂ ਜਿਵੇਂ ਉੱਥੇ ਬਣਾਓ ਵੀ ਕੋਈ ਕੰਮ ਚਲਾਉਣਾ ਹੈ, ਸਾਰੇ ਕੰਮ ਚਲਾਵਾਂਗੇ, ਚਲਾਵਾਂਗੇ ਸ਼ਹਿਰ ਦੇ ਸਹਿਯੋਗ ਨਾਲ। ਕੋਈ ਪਾਰਟੀ ਬਾਜ਼ੀ ਨਹੀਂ ਸਾਡੀ। ਸ਼ਹਿਰ ਵਾਲੇ ਸਮਾਜ ਸੇਵੀ ਤੋਂ ਸਾਰੇ ਬੰਦੇ ਕੰਮ ਕਰ ਰਹੇ ਨੇ। ਮੈਂ ਜਿੰਨਾ ਵੀ ਇਹਨਾਂ ਦਾ ਧੰਨਵਾਦ ਕਰਾਂ, ਓਨਾ ਹੀ ਥੋੜ੍ਹਾ। ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਜਿਹੜਾ ਸੁਧਾਰ ਕਮੇਟੀ ਵੱਲੋਂ ਜਿਹੜਾ ਇਹ ਬੱਸ ਅੱਡਾ ਖੇਮਕਰਨ ਦਾ ਜਿਹੜਾ ਇਹਨੂੰ ਕੰਮ ਕਰਵਾਇਆ ਗਿਆ ਜਾਂ ਇਹਦੇ ਬਾਰੇ ਕੀ ਜਾਣਕਾਰੀ ਹੈ?
ਇਹਦੇ ਬਾਰੇ ਵੀਰ ਜੀ, ਸੁਧਾਰ ਕਮੇਟੀ ਨੇ, ਮਤਲਬ ਸਾਰੇ ਸ਼ਹਿਰ ਨੇ ਸੁਧਾਰ ਕਮੇਟੀ ਬਣਾਈ ਸੀ ਵੀ ਜਿਹੜੇ ਕੋਈ ਵੀ ਸ਼ਹਿਰ ਦੇ ਕੰਮ ਆ, ਉਹ ਇਹ ਕਰਨਗੇ, ਜਾਂ ਕੋਈ ਵੀ ਮਤਲਬ ਰਾਜੀਨਾਮੇ ਜਾਂ ਕੋਈ ਵੀ, ਮਤਲਬ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਬੱਸ ਸਟੈਂਡ ਦੀ ਵਿਚਾਰ ਆਇਆ ਤੇ ਬੱਸ ਸਟੈਂਡ ਚਾਲੂ ਕੀਤਾ ਹੈ। ਚਾਲੂ ਕਰਨ ਤੋਂ ਬਾਅਦ ਇਹ ਬੋਰ ਕਰਨ ਰਹੇ ਸੀ ਤੇ ਅੱਜ ਬੋਰ ਹੋ ਗਿਆ, ਬੋਰ ਚੱਲ ਪਿਆ। ਜੇ ਪਿੱਛੇ ਜਿਹੜੀਆਂ ਸਲਫਾਂ ਉਹ ਜਿੱਥੇ ਬਹਿਣ ਵਾਸਤੇ ਆ, ਕੁਛ ਤਾਂ ਬੈਂਚ ਲਿਆਂਦੇ, ਕੁਛ ਉਹ ਜਿਹੜੀਆਂ ਸਲਫਾਂ ਨੇ ਉਹ ਵੀ ਅੱਜ ਪੈ ਗਈਆਂ ਨੇ। ਲਾਈਟਾਂ ਆ ਲੱਗ ਰਹੀਆਂ ਨੇ ਜੀ, ਲਾਈਟਾਂ ਮਤਲਬ ਆਹ ਲਾਈਟਾਂ ਤਕਰੀਬਨ ਕਰਕੇ ਲੱਗ ਜਾਣੀਆਂ ਨੇ। ਸਵੇਰੇ ਬਾਥਰੂਮ ਵੀ ਚਾਲੂ ਕਰ ਦਿਆਂਗੇ ਜੀ। ਉਹ ਪਾਣੀ ਦਾ ਟੈਂਕੀ, ਇੱਕ ਉੱਤੇ ਟੈਂਕੀ ਲਾਉਣੀ ਆ। ਇਹ ਸਾਡੇ ਐਸਐਚਓ ਇਹ ਬਲਵੀਰ ਸਿੰਘ ਜੀ ਖੇਮਕਰਨ ਥਾਣਾ, ਉਹਨਾਂ ਨੇ ਸਾਨੂੰ ਜਿਸ ਤਰ੍ਹਾਂ ਸਾਰੀ ਸੰਗਤ ਨੇ ਸਹਿਯੋਗ ਦਿੱਤਾ, ਸ਼ਹਿਰ ਨੇ, ਟੈਂਕੀ ਦਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਹੈ ਵੀ ਮੈਂ ਅੱਜ ਵੀ ਹੀਰਾ ਹਾਂ, ਟੈਂਕੀ ਮਤਲਬ ਉਹਨਾਂ, ਅਸੀਂ SHO ਸਾਹਿਬ ਦਾ ਵੀ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਮਤਲਬ ਉਹ ਸਾਡੇ ਆਏ ਤੇ ਉਹਨਾਂ ਅੱਜ ਉਹ ਬਿਜੀ ਆ ਤੇ ਉਹਨਾਂ ਨੇ ਟੈਂਕੀ ਉਹਨਾਂ ਨੇ ਤੇ ਇਹ ਸ਼ਹਿਰ ਦੇ ਜਿੱਥੇ ਕਿਤੇ ਮਤਲਬ ਆਪਾਂ ਕਦੀ ਸੋਚਿਆ ਹੀ ਨਹੀਂ ਸੀ ਵੀ ਅਸੀਂ ਵੀ ਸ਼ਹਿਰ ਬੱਸ ਸਟੈਂਡ ਤੇ ਜਾ ਕੇ ਤੇ ਬਾਥਰੂਮ ਜਾਵਾਂਗੇ।
ਸਵੇਰੇ ਮੇਰੀ ਗੱਲ ਹੋਈ, ਕਹਿੰਦੇ ਪਹੁੰਚਾ। ਸਾਹਿਬ ਆਉਣ ਕਰਕੇ ਬਿਜ਼ੀ, ਕਹਿੰਦੇ ਸਵੇਰੇ।
ਬਣੇ ਇਹਨਾਂ ਨੂੰ ਵੀ 13-14 ਸਾਲ ਹੋ ਗਏ ਬਣਿਆਂ ਨੂੰ, ਤੁਸੀਂ ਵੇਖਿਆ ਮਤਲਬ, ਪਰ ਇਹ ਚਾਲੂ ਨਹੀਂ ਕੀਤਾ ਗਿਆ, ਪਤਾ ਨਹੀਂ ਕਿਹੜੇ ਆ। ਸਾਰੇ ਸ਼ਹਿਰ ਦਾ, ਨਗਰ ਸੁਧਾਰ ਕਮੇਟੀ ਦਾ, ਸਾਰਿਆਂ ਮੈਂਬਰ ਸਾਹਿਬਾਨਾਂ ਦਾ, ਸਾਰੇ ਮੈਂ ਇੱਕ ਇੱਕ ਦਾ ਨਾਂ ਲਵਾਂ ਤੇ ਕਾਫੀ ਟਾਈਮ ਲੱਗ ਜਾਏਗਾ। ਤੇ ਧੰਨਵਾਦ ਹੈ ਉਹਨਾਂ ਦਾ ਕੋਟਨ ਕੋਟ ਕਿ ਉਹਨਾਂ ਸਹਿਯੋਗ ਦਿੱਤਾ ਹੈ ਤੇ ਬੋਰ ਵੀ ਚੱਲ ਪਿਆ ਹੈ, ਟੈਂਕੀ ਵੀ ਸਿਰੇ ਲੱਗ ਜਾਣੀ ਹੈ, ਲਾਈਟਾਂ ਵੀ ਲੱਗ ਜਾਣੀਆਂ। ਅਗਲੇ ਬੰਨੇ ਵੀ ਜਿਹੜਾ ਹੈ, ਜਿਹੜੀ ਰਹਿੰਦੀ ਹੈ ਕੰਮ ਆ, ਉਹ ਵੀ ਨਾਲ ਦੀ ਨਾਲ ਅਸੀਂ ਜਿੱਥੇ ਵੀ ਇਹ ਸੁਧਾਰ ਕੇ ਉੱਥੇ ਸਰਕਾਰ ਨੂੰ ਵੀ ਬਾਹਰ ਅਸੀਂ ਉਦੋਂ ਕੀਤਾ ਸੀ ਜੀ, ਉਹ ਬਾਹਰ ਟਾਈਲਾਂ ਲੱਗਣੀਆਂ, ਉਹ ਅਸੀਂ ਮਤਲਬ ਉਹ ਵੀ ਇੱਧਰ ਵੀ ਆਖਾਂਗੇ ਵੀ ਮਤਲਬ MLA ਸਾਹਿਬ ਨੂੰ ਵੀ ਉਹ ਟਾਈਲਾਂ ਜਿਹੜੀਆਂ ਆਪਾਂ ਉਹ ਕੀਤੀਆਂ ਸੀ, ਉਹ ਲਵਾਈਏ ਜੀ ਇੱਥੇ ਬਾਹਰਲੇ ਬੰਨੇ। ਗੁੱਲੂ ਆ, ਗੁੱਲੂ ਕੋਲ ਠੇਕਾ ਸੀ, ਉਹ ਜੇ ਦੂਜਾ ਕਰ ਗਿਆ ਤੇ ਉਹਨੂੰ ਵੀ ਬੇਨਤੀ ਕਰਾਂਗੇ ਵੀ ਉਹ ਟਾਈਲਾਂ ਲਾ ਕੇ ਜਾਵੇ ਜੀ। ਤੇ ਵੀ ਸਾਰਿਆਂ ਦਾ
ਹੋਰ ਬੱਸ ਅੱਡੇ 'ਚ ਕੀ ਸੁਧਾਰ ਕੀਤੇ ਜਾਣਗੇ?
ਬੱਸ ਅੱਡੇ 'ਚ ਬੱਸਾਂ ਸਾਰੀਆਂ ਇੱਥੇ ਆਉਣਗੀਆਂ ਜੀ, ਬੱਸਾਂ ਰਾਤ ਨੂੰ ਵੀ ਇੱਥੇ ਰੁਕਣਗੀਆਂ, ਜਿਹੜੀਆਂ ਕਈ ਕਿਤੇ ਰੁਕਦੀਆਂ ਸੀ। ਇਹ ਰਸਤਾ ਲਗਾਤਾਰ ਹੁਣ ਝੋਨਾ ਢੋਣ ਡਿਆ, ਬੰਦ ਹੋ ਜਾਂਦਾ ਸੀ। ਤੇ ਆਹ ਕੋਲ ਸਾਰੇ ਵਰਿਆਮ ਸੋਰੀ, ਬਾਜਵਾ ਸਾਹਿਬ, ਬਾਜਵਾ ਪ੍ਰਧਾਨ ਹਰੀ, ਜਿੰਨੇ ਵੀ ਸਾਰੇ ਚੰਨ ਸੋਰੀ ਖਲੋਤੇ, ਇਹਨਾਂ ਨੂੰ ਪੁੱਛ ਲਓ ਵੀ ਕਿੰਨੀ ਮੁਸ਼ਕਲ, ਬੋਬੀ ਜੀ ਹਰੀ, ਇਹ ਬੇਦੀ ਸਾਹਿਬ ਹਰੀ, ਕਿੰਨੀ ਮੁਸ਼ਕਲ ਆਉਂਦੀ ਸੀ ਵੀ ਟਰੈਕਟਰ ਲੰਘਾਉਣ ਤੇ। ਤੇ ਉਹ ਹੁਣ ਜਿਹੜਾ ਰੋਡ ਜਿਹੜਾ ਤੁਹਾਨੂੰ ਉਹ ਖਾਲੀ ਮਿਲੇਗਾ।
ਇਹ ਪ੍ਰਧਾਨ ਜੀ, ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਜਿਸ ਤਰ੍ਹਾਂ ਵੇਖੋ, 1965 ਤੋਂ ਬਾਅਦ ਜਿਹੜਾ ਸਾਨੂੰ ਅੱਜ ਬੱਸ ਅੱਡਾ ਖੇਮਕਰਨ ਲਿਖਿਆ ਹੋਇਆ ਨਜ਼ਰ ਆ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਆ। ਤੇ ਜਿਨ੍ਹਾਂ ਸਹਿਯੋਗ ਦਿੱਤਾ ਹੈ ਤੇ ਉਹਨਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਨਾ?
ਸਹਿਯੋਗ ਬਹੁਤ ਕੋਟਨ ਕੋਟ ਧੰਨਵਾਦ ਜੀ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ ਤੇ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਵੀ ਇਹ ਮਤਲਬ ਇੱਥੇ ਬੱਸਾਂ ਆ ਕੇ ਖਲੋਂਦੀਆਂ ਨੇ। ਇੱਥੇ ਪਾਰਕਿੰਗ ਦਾ ਰੂਪ ਵੀ ਇਹ ਹੋਣਾ ਜੀ, ਜਿਹੜੇ ਲੋਕ ਸੈਰ ਕਰਨ ਜਾਂਦੇ ਆ, ਵੇਖਿਓ ਜੀ ਇੱਥੇ ਜਦੋਂ ਲਾਈਟਾਂ ਲੂਟਾਂ ਜਗ ਕੇ ਇੱਥੇ ਲੋਕਾਂ ਨੇ ਮਤਲਬ ਆ ਕੇ ਬਹਿਣਾ। ਆਹ ਫਰੰਟ ਬਣ ਗਿਆ ਨਾ ਜੀ ਅਗਲੇ ਬੰਨੇ ਵੀ। ਤੇ ਉੱਥੇ ਹੀ ਬੇਨਤੀ ਕਰਾਂਗੇ ਕਿ ਆਹ ਜਿਹੜੀ ਚਾਰ ਦੀਵਾਰੀ ਨੂੰ ਵੀ ਮਤਲਬ ਬੇਨਤੀ ਕਰਾਂਗੇ। ਚਲੋ ਜ਼ਿਆਦਾ ਦੂਰ ਨਾ ਜਾਂਦਾ ਹੋਇਆ, ਸਾਰੇ ਫੇਰ ਸ਼ਹਿਰ ਨਿਵਾਸੀਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।